ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਪਾਸ ਕੀਤੇ ਗਏ ਤਿੰਨ ਹੋਰ ਬਿੱਲਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਇਸੇ ਬਾਬਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਟਵੀਟ ਕਰਕੇ ਸਾਰੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਦੱਸ ਦਿੰਦੇ ਹਾਂ ਕਿ ਇਹਨਾਂ ਬਿੱਲਾਂ ਨੂੰ ਮਨਜ਼ੂਰੀ ਦਿਵਾਉਣ ਦੇ ਲਈ ਪੰਜਾਬ ਸਰਕਾਰ ਲਗਾਤਾਰ ਚਾਰਾਜੋਈਆਂ ਕਰ ਰਹੀ ਸੀ ਤੇ ਦੂਜੇ ਪਾਸੇ ਗਵਰਨਰ ਦੇ ਉੱਤੇ ਵੀ ਕਈ ਵਾਰ ਇਸ ਤਰੀਕੇ ਦੇ ਦੋਸ਼ ਲੱਗ ਰਹੇ ਸੀ ਕਿ ਉਹ ਮਹੀਨਿਆਂ ਬੱਧੀ ਜਿਹੜੇ ਬਿੱਲ ਨੇ ਉਹਨਾਂ ਨੂੰ ਆਪਣੇ ਦਫ਼ਤਰ ਦੇ ਵਿੱਚ ਰੱਖੀ ਰੱਖਦੇ ਆ ਤੇ ਜਾਣਬੁੱਝ ਕੇ ਪੰਜਾਬ ਦੇ ਨਾਲ ਵਿਤਕਰਾ ਕਰਨ ਦੇ ਮਕਸਦ ਦੇ ਨਾਲ ਇਹਨਾਂ ਬਿੱਲਾਂ ਨੂੰ ਪਾਸ ਨਹੀਂ ਕਰਦੇ, ਇਹਨਾਂ ਬਿੱਲਾਂ ਨੂੰ ਅੱਗੇ ਨਹੀਂ ਭੇਜਦੇ। ਤੇ ਉਸ ਦੇ ਨਾਲ ਹੀ ਕਈ ਵਾਰ ਇਹ ਵੀ ਦੋਸ਼ ਲੱਗੇ ਕਿ ਜਾਣਬੁੱਝ ਕੇ ਕਈ ਬਿੱਲਾਂ ਨੂੰ ਰਾਸ਼ਟਰਪਤੀ ਕੋਲ ਭੇਜ ਦਿੰਦੇ ਆ ਤਾਂ ਜੋ ਪੰਜਾਬ ਸਰਕਾਰ ਉਹਨਾਂ ਦੇ ਪਿੱਛੇ ਕੋਈ ਕਾਰਵਾਈ ਨਾ ਕਰ ਸਕੇ, ਕਿਉਂਕਿ ਜਦੋਂ ਇੱਕ ਵਾਰ ਬਿੱਲ ਰਾਸ਼ਟਰਪਤੀ ਕੋਲ ਚਲੇ ਜਾਂਦੇ ਆ ਤਾਂ ਫਿਰ ਸੂਬੇ ਦੀ ਸੰਬੰਧਿਤ ਸਰਕਾਰ ਦੇ ਕੋਲ ਕੋਈ ਵੀ ਆਪਸ਼ਨ ਬਾਕੀ ਨਹੀਂ ਬਚਦਾ। ਹਾਲਾਂਕਿ ਜਦੋਂ ਰਾਜਪਾਲ ਕੋਲ ਬਿੱਲ ਪਏ ਹੁੰਦੇ ਆ ਉਸ ਵੇਲੇ ਕਈ ਵਾਰ ਮਾਨਯੋਗ ਅਦਾਲਤ ਦਾ ਜਿਹੜਾ ਰੁਖ ਹੈ ਉਹ ਵੀ ਕਰ ਸਕਦੀਆਂ ਹੁੰਦੀਆਂ ਨੇ ਸਰਕਾਰਾਂ, ਪਰ ਜਦੋਂ ਰਾਸ਼ਟਰਪਤੀ ਕੋਲ ਬਿੱਲ ਚਲੇ ਜਾਣ ਤਾਂ ਬਾਅਦ ਦੇ ਵਿੱਚ ਕੋਈ ਆਪਸ਼ਨ ਨਹੀਂ ਬਚਦਾ। ਤੇ ਹੁਣ ਬਨਵਾਰੀ ਲਾਲ ਪੁਰੋਹਿਤ ਹੋਰਾਂ ਦੇ ਵੱਲੋਂ ਇੱਕ ਵੱਡਾ ਕਦਮ ਚੁੱਕਦਿਆਂ ਤਿੰਨ ਹੋਰ ਬਿੱਲ ਨੇ ਜਿਹੜੇ ਇਸ ਵਾਰ ਵਿਧਾਨ ਸਭਾ ਚੋਂ ਪਾਸ ਕੀਤੇ ਗਏ ਸੀ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਕਿਹੜੇ ਬਿੱਲ ਨੇ, ਇਹਦੇ ਬਾਬਤ ਕੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਂਝੀ ਕੀਤੀ ਹੈ, ਉਹਦੇ ਤੇ ਤੁਹਾਡੀ ਨਜ਼ਰ ਮਰਵਾ ਦਿੰਦੇ ਹਾਂ। ਨਾਲ ਤਸਵੀਰ ਦੇ ਵਿੱਚੋਂ ਟਵੀਟ ਤੁਸੀਂ ਵੇਖ ਸਕਦੇ ਹੋ ਤੇ ਨਾਲ ਕੀ ਲਿਖਿਆ ਉਹ ਵੀ ਤੁਹਾਨੂੰ ਇੱਕ ਵਾਰੀ ਪੜ੍ਹ ਕੇ ਸੁਣਾ ਦਿੰਨੇ ਆ। ਮੁੱਖ ਮੰਤਰੀ ਮਾਨ ਦੇ ਵੱਲੋਂ ਤਿੰਨ ਵੱਜ ਕੇ ਗਿਆਰਾਂ ਮਿੰਟ ਤੇ ਅੱਜ ਇਹ ਟਵੀਟ ਕੀਤਾ ਗਿਆ। ਹਾਲਾਂਕਿ ਹੁਣ ਉਹ ਗੁਜਰਾਤ ਦੇ ਵਿੱਚ ਦੌਰੇ ਤੇ ਨੇ ਤੇ ਉਸ ਵੇਲੇ ਨਾਲ ਅਰਵਿੰਦ ਕੇਜਰੀਵਾਲ ਵੀ ਨੇ, ਪਰ ਮੁੱਖ ਮੰਤਰੀ ਮਾਨ ਲਿਖਦੇ ਆ ਕਿ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜੀ ਦੇ ਵੱਲੋਂ ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕਰਕੇ ਭੇਜੇ ਗਏ ਤਿੰਨ ਬਿੱਲਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਬਿੱਲ ਕਿਹੜੇ ਕਿਹੜੇ ਆ ਇਹ ਵੀ ਦੱਸਿਆ। ਪਹਿਲਾ ਹੈਗਾ ਰਜਿਸਟ੍ਰੇਸ਼ਨ ਪੰਜਾਬ ਸੋਧ ਬਿੱਲ ਵੀਹ ਸੌ ਤੇਈ, ਅਗਲਾ ਹੈਗਾ ਜਾਇਦਾਦ ਦਾ ਤਬਾਦਲਾ ਪੰਜਾਬ ਸੋਧ ਬਿੱਲ ਵੀਹ ਸੌ ਤੇਈ ਤੇ ਤੀਜਾ ਭਾਰਤੀ ਸਟੈਂਪ ਪੰਜਾਬ ਸੋਧ ਬਿੱਲ ਵੀਹ ਸੌ ਤੇਈ। ਅੱਗੇ ਲਿਖਦੇ ਆ ਕਿ ਗਵਰਨਰ ਸਾਹਿਬ ਦਾ ਧੰਨਵਾਦ, ਉਮੀਦ ਕਰਦੇ ਆ ਪੰਜਾਬ ਪੱਖੀ ਬਾਕੀ ਸਾਰੇ ਬਿੱਲ ਵੀ ਜਲਦ ਮਨਜ਼ੂਰ ਹੋਣਗੇ। ਇਸ ਤੋਂ ਪਹਿਲਾਂ ਵੀ ਬਿੱਲਾਂ ਨੂੰ ਲੈ ਕੇ ਆਪਸੀ ਤਲਖੀ ਹੈ ਜਿਹੜੀ ਇਹ ਦੋਨਾਂ ਧਿਰਾਂ ਦੇ ਵਿਚਾਲੇ ਚੱਲਦੀ ਦਿਖਾਈ ਦਿੰਦੀ ਸੀ ਤੇ ਗਵਰਨਰ ਦੇ ਉੱਤੇ ਦੋਸ਼ ਲੱਗਦੇ ਰਹਿੰਦੇ ਸੀ, ਪਰ ਫਿਰ ਵੀ ਇੱਕ ਨਵੰਬਰ ਨੂੰ ਜਿਸ ਦਿਨ ਪੰਜਾਬ 'ਚ ਮਹਾ ਡਿਬੇਟ ਰੱਖੀ ਗਈ ਸੀ ਉਸ ਦਿਨ ਵੀ ਕਈ ਬਿੱਲ ਨੇ ਜਿਹੜੇ ਉਹ ਪਾਸ ਕਰ ਦਿੱਤੇ ਗਏ ਸੀ ਤੇ ਬਾਕੀ ਰਹਿੰਦੇ ਬਿੱਲ ਗਵਰਨਰ ਨੇ ਕਿਹਾ ਸੀ ਕਿ ਇਹਨਾਂ ਨੂੰ ਮੈਂ ਅੱਗੇ ਭੇਜ ਰਿਹਾ। ਤਾਂ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਨੇ ਲਗਾਤਾਰ ਗਵਰਨਰ ਬਨਵਾਰੀ ਲਾਲ ਪੁਰੋਹਿਤ ਉੱਤੇ ਸਵਾਲ ਚੁੱਕੇ ਸੀ ਕਿ ਉਹ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਨਾਲ ਵਿਤਕਰਾ ਕਰ ਰਹੇ ਆ, ਪਰ ਦੂਜੇ ਪਾਸੇ ਗਵਰਨਰ ਸਾਹਿਬ ਦੇ ਵੱਲੋਂ ਵੀ ਕਈ ਵਾਰ ਪੰਜਾਬ ਦੇ ਵਿੱਚ ਦੌਰੇ ਕੀਤੇ ਗਏ ਤੇ ਸਰਕਾਰ ਦੇ ਉੱਤੇ, ਸਰਕਾਰ ਦੇ ਤੰਤਰ ਦੇ ਉੱਤੇ ਤੇ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਲਗਾਤਾਰ ਉਹ ਸਵਾਲ ਚੁੱਕਦੇ ਦਿਖਾਈ ਦਿੰਦੇ ਰਹੇ। ਤੇ ਹੁਣ ਇੱਕ ਵਾਰ ਫਿਰ ਤੋਂ ਵੱਡਾ ਕਦਮ ਚੁੱਕਿਆ ਗਿਆ ਗਵਰਨਰ ਦੇ ਵੱਲੋਂ। ਤੇ ਦੂਜੇ ਪਾਸੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਅਮਨ ਅਰੋੜਾ ਦੇ ਬਾਰੇ ਵੀ ਇੱਕ ਗਵਰਨਰ ਦੇ ਵੱਲੋਂ ਪੱਤਰ ਲਿਖ ਕੇ ਇਤਰਾਜ਼ ਜਤਾਇਆ ਗਿਆ ਸੀ ਕਿ ਆਖਿਰਕਾਰ ਜਿਸ ਬੰਦੇ ਨੂੰ ਸਜ਼ਾ ਹੋ ਚੁੱਕੀ ਹੈ, ਪਹਿਲੀ ਗੱਲ ਕੈਬਨਿਟ ਕੈਬਨਿਟ ਦੇ ਵਿੱਚੋਂ ਉਹਨੂੰ ਬਾਹਰ ਨਹੀਂ ਕੱਢਿਆ ਗਿਆ ਤੇ ਦੂਜੀ ਗੱਲ ਕਿ ਗਣਤੰਤਰ ਦਿਵਸ ਦੇ ਪਰੇਡ ਵਾਲੇ ਦਿਨ ਉਹਨਾਂ ਦੇ ਕੋਲੋਂ ਤੁਸੀਂ ਤਿਰੰਗਾ ਝੰਡਾ ਫਹਿਰਾਉਣਾ ਤੇ ਉਹਦੀ ਬਾਬਤ ਜ਼ਿੰਮੇਵਾਰੀ ਹੈ ਜਿਹੜੀ ਉਹ ਵੀ ਦੇ ਦਿੱਤੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਕੋਲੋਂ ਜਵਾਬ ਤਲਬੀ ਕੀਤੀ ਗਈ ਸੀ। ਹਾਲਾਂਕਿ ਉਹਦੇ ਤੇ ਸਰਕਾਰ ਦੇ ਵੱਲੋਂ ਫਿਲਹਾਲ ਦੇ ਲਈ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਗਿਆ, ਪਰ ਮਾਲਵਿੰਦਰ ਕੰਗ ਕੰਗ ਕਹਿੰਦੇ ਦਿਖਾਈ ਦੇ ਰਹੇ ਸੀ। ਉਹਨਾਂ ਨੇ ਕਿਹਾ ਸੀ ਕਿ ਜਦੋਂ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ ਤਾਂ ਬੰਦੇ ਕੋਲ ਤੀਹ ਦਿਨ ਦਾ ਸਮਾਂ ਹੁੰਦਾ ਕਿ ਆਪਣੀ ਸਜ਼ਾ ਦੇ ਉੱਤੇ ਸਟੇ ਲੈ ਲਵੇ, ਪਰ ਹਜੇ ਉਹ ਤੀਹ ਦਿਨਾਂ ਦਾ ਸਮਾਂ ਪੂਰਾ ਨਹੀਂ ਹੋਇਆ। ਪਰ ਗਵਰਨਰ ਸਾਹਿਬ ਨੂੰ ਪਤਾ ਨਹੀਂ ਕੀ ਕਾਹਲੀ ਹੈ, ਉਹ ਅਮਨ ਅਰੋੜਾ ਦੇ ਮਗਰ ਕਿਉਂ ਪਏ ਨੇ, ਕਿਉਂ ਉਹਨਾਂ ਨੂੰ ਉਹ ਕੈਬਨਿਟ ਦੇ ਵਿੱਚੋਂ ਕਢਵਾਉਣਾ ਚਾਹੁੰਦੇ ਆ। ਹਾਲਾਂਕਿ ਇਸ ਤੋਂ ਪਹਿਲਾਂ ਡਾਕਟਰ ਬਲਬੀਰ ਸਿੰਘ ਹੋਰਾਂ ਨੂੰ ਵੀ ਤਿੰਨ ਸਾਲ ਦੀ ਸਜ਼ਾ ਹੋਈ ਸੀ, ਪਰ ਉਹਨਾਂ ਨੇ ਮਾਣਯੋਗ ਅਦਾਲਤ ਦੇ ਵਿੱਚ ਪਹੁੰਚ ਕਰਕੇ ਉਸ ਉਹ ਸਜ਼ਾ ਦੇ ਉੱਤੇ ਸਟੇ ਹੈ ਜਿਹੜੀ ਉਹ ਲਗਵਾ ਲਈ ਸੀ, ਪਰ ਅਮਨ ਅਰੋੜਾ ਦੇ ਵੱਲੋਂ ਐਸਾ ਕੁਝ ਵੀ ਨਹੀਂ ਕੀਤਾ ਗਿਆ। ਤੇ ਉਸੇ ਚੀਜ਼ ਦੇ ਇੱਕ ਜਵਾਬ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਜ਼ਰੂਰ ਕੀਤਾ ਸੀ, ਪਰ ਕੁਝ ਲਿਖ ਕੇ ਜਾਂ ਕੋਈ ਹੋਰ ਫੈਸਲਾ ਕਿ ਕੀ ਅਮਨ ਅਰੋੜਾ ਦੇ ਖਿਲਾਫ ਕੋਈ ਕਾਰਵਾਈ ਕਰ ਰਿਹਾ, ਕੀ ਕੈਬਨਿਟ ਚੋਂ ਕੱਢਣਗੇ ਜਾਂ ਕੀ ਉਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਡਿਊਟੀ ਲਗਾਈ ਗਈ ਆ ਉਹ ਤੋਂ ਉਹਨਾਂ ਨੂੰ ਲੰਬਿਤ ਕਰਨਗੇ, ਇਸ ਬਾਬਤ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਸੀ। ਪਰ ਪੀਸੀ ਕਰਕੇ ਮਾਲਵਿੰਦਰ ਕੰਗ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਗਵਰਨਰ ਜਾਣਬੁੱਝ ਕੇ ਕਾਹਲੀ ਕਰ ਰਹੇ ਆ, ਗਵਰਨਰ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਅਰੋੜਾ ਸਾਹਿਬ ਦੇ ਕੋਲ ਸਮਾਂ ਅਜੇ ਬਾਕੀ ਪਿਆ, ਉਹ ਆਪਣਾ ਜਿਹੜਾ ਸਮਾਂ ਰਹਿੰਦਾ ਹੈ ਉਹਦੇ 'ਚ ਉਹ ਕਿਤੇ ਸਟੇ ਵੀ ਲੈ ਸਕਦੇ ਜਾਂ ਕੋਈ ਹੋਰ ਵੀ ਅਦਾਲਤੀ ਕਿਸੇ ਕਾਰ ਕਾਰਵਾਈ ਦੇ ਲਈ ਅਦਾਲਤ ਦਾ ਰੁਖ ਕਰ ਸਕਦੇ ਆ। ਪਰ ਇਹ ਸਭ ਦੇ ਵਿਚਾਲੇ ਗਵਰਨਰ ਦੇ ਵੱਲੋਂ ਜਿਹੜਾ ਪੱਤਰ ਭੇਜਿਆ ਗਿਆ ਸੀ, ਉਸੇ ਪੂਰੇ ਵਿਵਾਦ ਦੇ ਦਰਮਿਆਨ ਹੁਣ ਗਵਰਨਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਤਿੰਨ ਬਿੱਲ ਨੇ ਜਿਹੜੇ ਉਹ ਪਾਸ ਕਰ ਦਿੱਤੇ ਗਏ ਆ, ਜਿਹਦੇ ਤੇ CM ਮਾਨ ਦੇ ਵੱਲੋਂ ਵੀ ਖੁਸ਼ੀ ਜਤਾਈ ਗਈ ਹੈ।